PRTC ਅਤੇ ਪਨਬੱਸ ਕੱਚੇ ਮੁਲਾਜ਼ਮਾਂ ਦੀ ਯੂਨੀਅਨ ਨੇ 23 ਜਨਵਰੀ ਨੂੰ ਐਲਾਨ ਕੀਤਾ ਸੀ ਕਿ ਉਹ ਬੱਸਾਂ ਵਿੱਚ 52 ਤੋਂ ਵੱਧ ਸਵਾਰੀਆਂ ਨਹੀਂ ਚੜ੍ਹਾਉਣਗੇ। ਮਤਲਬ ਜਦੋਂ ਬੱਸ ਵਿੱਚ ਸਾਰੀਆਂ ਸੀਟਾਂ ਭਰ ਗਈਆਂ ਤਾਂ ਬਾਕੀ ਸਵਾਰੀਆਂ ਨੂੰ ਖੜ੍ਹ ਕੇ ਸਫ਼ਰ ਕਰਨ ਲਈ ਨਹੀਂ ਚੜ੍ਹਾਇਆ ਜਾਏਗਾ।
ਭਾਈ, ਜਿਹੜੀ ਸਵਾਰੀ ਖੜੀ ਹੋਈ ਵੀਰੇ, ਥੱਲੇ ਉਤਰਨਾ ਵੀਰੇ, ਸੀਟਾਂ ਅਨੁਸਾਰ ਹੀ ਬੈਠੇ ਹੋ।
ਫਿਲਹਾਲ ਹੁਣ ਜਦ ਵੀ 52 ਸੀਟਾਂ ਭਰ ਜਾਂਦੀਆਂ ਹਨ ਤੇ ਉਸ ਤੋਂ ਬਾਅਦ ਬੱਸਾਂ ਦੀਆਂ ਟਾਕੀਆਂ ਬੰਦ ਕਰ ਲਈਆਂ ਜਾਂਦੀਆਂ ਨੇ। ਇਹ ਤਸਵੀਰਾਂ ਸੰਗਰੂਰ ਦੇ ਬੱਸ ਸਟੈਂਡ ਦੀਆਂ ਨੇ।
ਬੱਸ ਹੁਣ ਭਜਾ ਕੇ ਲੈ ਜਾਂਦੇ ਨੇ ਵੀ ਹੁਣ ਦੂਰੋਂ ਆਉਣਾ, ਜਿਹੜੀਆਂ ਤਾਂ ਬੁੜੀਆਂ ਚੱਲ ਰੋਜ਼ ਵਾਂਗੂ ਜਾਂਦੀਆਂ ਹੁੰਦੀਆਂ ਨੇ, ਉਹਨਾਂ ਨੂੰ ਤਾਂ ਚੱਲ ਵੀ ਆਪਾਂ ਕਹਿ ਸਕਦੇ ਹਾਂ। ਵਿੱਚ ਹੁਣ ਸਾਡੇ ਵਰਗੀਆਂ ਕਦੇ ਨਾ ਕਦੇ ਸਾਲ ਸਮਾਹੀ ਤੋਂ ਆਉਂਦੀਆਂ ਨੇ, ਵੀ ਸਾਨੂੰ ਵੀ ਡਿੱਕਾ ਲੱਗਦਾ ਜਦੋਂ ਦੁੱਖ ਤਕਲੀਫ 'ਚ ਜਾਂਦੇ ਹਾਂ। ਤੇ ਹੁਣ ਬੱਸ ਭਜਾ ਕੇ ਲੈ ਗਏ ਸਮਝ, ਵੀ ਚੜ੍ਹਾਇਆ ਨਹੀਂ ਹੈਗਾ, ਕਹਿੰਦੀ ਵੀ ਇਦੂੰ ਵੱਧ ਬੁੜੀਆਂ ਨੇ ਵੀ ਚੜ੍ਹਨਾ ਨਹੀਂ ਹੈਗਾ। ਐਂ ਲੱਗਦਾ ਵੀ ਬੱਸ ਕਿਰਾਇਆ ਚਾਲੂ ਹੀ ਕਰ ਦੇਣ, ਕੋਈ ਹੋਰ ਸਹੂਲਤ ਦੇ ਦੇਣ ਬੁੜੀਆਂ ਨੂੰ। ਬਹੁਤ ਹੋਰ ਦੀਨ ਹੁੰਦੇ, ਖੜੀਆਂ ਰਹਿ ਜਾਂਦੇ ਆ।
ਸਾਲ ਸੀ ਦੀ ਮਹੀਨੇ ਮਗਰੋਂ ਆਉਣਾ ਹੁੰਦਾ ਹੈ। ਸਾਡੇ ਤਾਂ ਕਿਰਾਏ ਕਹਿੰਦੇ ਕਿ ਸਾਨੂੰ ਕਰ ਦੇਣ, ਇਹੀ ਬਹੁਤ ਹੈ। ਜਿਹੜੀ ਬੇਇੱਜ਼ਤੀ ਸਾਡੀ ਬਾਕੀ ਦੀ ਕਰਦੇ ਨੇ ਲੋਕ, ਬਾਕੀ ਦੀ ਆ ਉਹ। ਭਗਵੰਤ ਮਾਨ ਨੇ ਸਾਡੇ ਵਾਸਤੇ ਤਾਂ ਕੁਛ ਵੀ ਕਰਿਆ ਹੀ ਨਹੀਂ, ਸਾਡੇ ਵਾਸਤੇ ਤਾਂ ਕੁਛ।
ਬਹੁਤ ਮਾਨ ਸੀ।
ਬੁੜੀਆਂ ਵਾਸਤੇ ਨਹੀਂ ਸਾਡੇ ਖਾਤਰ ਕੁਛ ਵੀ ਕਰਿਆ ਉਹਨੇ।
ਕੰਪਨੀ ਦੇ ਵਿੱਚੋਂ 52 ਸੀਟਡ ਗੱਡੀ ਆ ਜਿਹੜੀ ਉਹ ਪਾਸ ਹੁੰਦੀ ਆ ਜੀ, ਤੇ 52 ਸੀਟਾਂ ਹੀ ਰੋਡ ਤੇ ਅਲਾਊਡ ਨੇ ਜੀ। ਇਹ ਕੋਰਟ ਮੰਨਦਾ। ਅਸੀਂ ਇਹ ਜਿਹੜਾ ਫੈਸਲਾ, ਇਹ ਆਮ ਲੋਕਾਂ ਦੇ ਹਿੱਤ ਨੂੰ ਦੇਖਦੇ ਹੋਏ, ਆਮ ਲੋਕਾਂ ਦੀ ਸਹੀ ਢੰਗ ਨਾਲ ਸੇਵਾ ਕਰਨ ਲਈ ਇਹ ਫੈਸਲਾ ਲਿਆ ਗਿਆ। ਅਸੀਂ ਆਹ ਇੱਕ ਲੈਟਰ ਕੱਢਿਆ ਹੋਇਆ ਜੀ ਜਥੇਬੰਦੀ ਵੱਲੋਂ, ਅਸੀਂ ਉਹਦੇ ਤੇ ਇੱਥੇ ਸਿਗਨੇਚਰ ਕਰਕੇ ਕਿ ਰਾਹ ਦੇ ਵਿੱਚ ਕੋਈ ਬੱਸ ਨਾਲ ਕੋਈ 19-21 ਗੱਲਬਾਤ ਹੁੰਦੀ ਆ, ਜੇਕਰ ਅਧਿਕਾਰੀ ਉਹਦੀ ਚੀਜ਼ ਦੀ ਪੂਰੀ ਰਿਸਪੌਂਸਿਬਿਲਟੀ ਉਠਾਉਂਦੇ ਆ ਤਾਂ ਅਸੀਂ ਲਿਜਾਣ ਲਈ ਵੀ ਤਿਆਰ ਆ।
ਜੋ ਹੁਣ ਹਿੱਟ ਐਂਡ ਰਨ ਦਾ ਕਾਨੂੰਨ ਆਇਆ ਜੀ, ਉਹ ਸਾਡੇ ਡਰਾਈਵਰਾਂ ਦੇ ਲਈ ਬਹੁਤ ਹੀ ਮਾਰੂ ਆ। ਉਸ ਨੂੰ ਦੇਖਦੇ ਹੋਏ ਸਾਡੀ ਜਥੇਬੰਦੀ ਨੇ ਫੈਸਲਾ ਲਿਆ ਗਾ ਵੀ ਅਸੀਂ ਓਵਰਲੋਡ ਗੱਡੀ ਨਹੀਂ ਕਰਾਂਗੇ। ਓਵਰਲੋਡ ਗੱਡੀ ਦੇ ਸਾਡੇ ਕੀ ਨੁਕਸਾਨ ਹੁੰਦੇ ਨੇ? ਜਦੋਂ ਗੱਡੀ ਓਵਰਲੋਡ ਆ, ਉਹ 'ਚ ਸਭ ਤੋਂ ਪਹਿਲਾ ਨੁਕਸਾਨ ਕੰਡਕਟਰ ਦਾ ਹੁੰਦਾ ਜੀ। ਕੋਈ ਸਵਾਰੀ ਟਿਕਟ ਲੈਣੋਂ ਰਹਿ ਗਈ ਤਾਂ ਕੰਡਕਟਰ ਦੀ ਰਿਪੋਰਟ ਕੀਤੀ ਜਾਂਦੀ ਹੈ, ਉਹਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਂਦਾ ਜੀ। ਜਦੋਂ ਗੱਡੀ ਓਵਰਲੋਡ ਹੁੰਦੀ ਆ, ਪਿਛਲੀ ਟਾਕੀ ਦੇ ਵਿੱਚੋਂ ਜਾਂ ਅਗਲੀ ਟਾਕੀ ਦੇ ਵਿੱਚੋਂ ਕੋਈ ਸਵਾਰੀ ਡਿੱਗ ਜਾਂਦੀ ਹੈ ਜੀ, ਤਾਂ ਉਹ ਸਵਾਰੀ ਡਿੱਗਣ ਤੋਂ ਬਾਅਦ ਉਹਦਾ ਜਿਹੜਾ ਜੁਰਮਾਨਾ ਗਾ, ਉਹ ਸਾਰਾ ਡਰਾਈਵਰ ਕੰਡਕਟਰ ਤੇ ਪਾਇਆ ਜਾਂਦਾ। ਹਿੱਟ ਐਂਡ ਰਨ ਦੇ ਵਿੱਚ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਈਆ ਜੁਰਮਾਨਾ ਜੋ ਕੀਤਾ ਗਿਆ, ਉਹਨੂੰ ਦੇਖਦੇ ਹੋਏ ਅਸੀਂ ਸੀਟਾਂ ਦੀ ਕਪੈਸਿਟੀ ਦੇ ਆਧਾਰ ਤੇ ਹੀ ਸਵਾਰੀਆਂ ਬਿਠਾਉਣ ਦਾ ਜੋ ਨਿਰਣਾ ਸਾਡੀ ਜਥੇਬੰਦੀ ਨੇ ਲਿਆ ਗਾ।